ਹਾਈਵੇ ਫਿਲੌਰ ਤੇ ਗੁਰਾਇਆ ਦੇ ਵਿਚਕਾਰ ਹੋਇਆ ਦਰਦਨਾਕ ਹਾਦਸਾ, ਔਰਤ ਦੀ ਹੋਈ ਦਰਦਨਾਕ ਮੌਤ। ਸੜਕ ਹਾਦਸੇ ਦੌਰਾਨ ਇੱਕ ਔਰਤ ਦੀ ਹੋਈ ਦਰਦਨਾਕ ਮੌਤ। ਇਸ ਬਾਰੇ 'ਚ ਜਾਣਕਾਰੀ ਦਿੰਦੇ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਇੱਕ ਔਰਤ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਪਹਿਚਾਣ ਸੰਤੋਸ਼ ਕੌਰ ਪਤਨੀ ਹਰਵੰਸ ਸਿੰਘ ਵਜੋਂ ਹੋਈ ਹੈ ਅਤੇ ਜੋ ਕਿ ਸ਼ਿਮਲਾਪੁਰੀ ਲੁਧਿਆਣਾ ਦੇ ਰਹਿਣ ਵਾਲੀ ਸੀ, ਜਿਸ ਦੀ ਉਮਰ ਪੰਜਾਹ ਸਾਲ ਦੇ ਕਰੀਬ ਸੀ ਅਤੇ ਅੱਜ ਰਾਤ ਅੱਠ ਵਜੇ ਦੇ ਕਰੀਬ ਸਿਕਸ ਲਾਈਨ ਨੂੰ ਕ੍ਰੋਸ ਕਰਦੇ ਹੋਏ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇਸ ਦੁਰਘਟਨਾ ਦੀ ਸੂਚਨਾ ਉਸ ਦੇ ਪੁੱਤਰ ਵਿੱਕੀ ਨੂੰ ਦੇ ਦਿੱਤੀ ਅਤੇ ਮੌਕੇ ਤੇ ਆਏ ਫਿਲੌਰ ਦੇ ਥਾਣਾ ਅਫਸਰ ਕਾਬਲ ਸਿੰਘ ਵੱਲੋਂ ਬਾਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਇੱਕ ਸੌ ਅੱਠ ਨੰਬਰ ਦੀ ਐਂਬੂਲੈਂਸ ਦੀ ਮਦਦ ਨਾਲ ਪੋਸਟਮਾਰਟਮ ਲਈ ਫਿਲੌਰ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਰਸਤੇ ਨੂੰ ਚਾਲੂ ਕਰਵਾ ਦਿੱਤਾ ਗਿਆ।
ਸਰ, ਇੱਕ ਹਾਈਵੇ ਤੇ ਲੁਧਿਆਣਾ ਦੇ ਰੋਡ ਤੇ ਹਾਈਵੇ ਤੇ ਐਕਸੀਡੈਂਟ ਹੋਇਆ ਜਲੰਧਰ ਤੇ, ਕੀ ਕਹਿਣਾ ਚਾਹੁੰਦੇ ਆ?
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀ ਰੂਟ ਤੇ ਤੈਨਾਤ ਹਾਂ। ਸਾਨੂੰ ਅੱਠ ਕੁ ਵਜੇ ਕਰੀਬ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਨੇੜੇ ਸਰਜੀਤ ਢਾਬਾ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਡੈਥ ਹੋ ਚੁੱਕੀ ਸੀ। ਕੋਈ ਅਣਪਛਾਤਾ ਵਾਹਨ ਉਹਨੂੰ ਟੱਕਰ ਮਾਰ ਗਿਆ। ਜਿਹੜੀ ਲੇਡੀ ਦਾ ਨਾਮ ਹੈਗਾ ਜੀ ਸੰਤੋਸ਼ ਕੌਰ, ਵਾਈਫ ਆਫ ਹਰਵੰਸ ਸਿੰਘ, ਸ਼ਿਮਲਾਪੁਰੀ ਲੁਧਿਆਣਾ ਦੇ ਰਹਿਣ ਵਾਲੇ ਆ ਇਹ। ਇਹਨਾਂ ਦਾ ਬੇਟਾ ਵਿੱਕੀ ਆ, ਉਹਨਾਂ ਨੂੰ ਇਨਫੋਰਮ ਹੋ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਮੌਕੇ ਤੇ ਥਾਣਾ ਫਿਲੌਰ ਹਾਜ਼ਰ ਆਏ।
ਕਿੰਨੀ ਕੁ ਉਮਰ ਹੈ ਇਹਦੀ?
ਪੰਜਾਹ ਸਾਲ ਤੋਂ ਉੱਪਰ ਹੀ ਆ ਜੀ।
ਕਿੰਨੇ ਕੁ ਵਜੇ ਨਾਲ ਹਾਦਸਾ ਹੋਇਆ ਇਹ?
ਸਾਨੂੰ ਅੱਠ ਵਜੇ ਫੋਨ ਆਇਆ ਜੀ, ਉਸ ਤੋਂ ਪਹਿਲਾਂ ਹੋਇਆ ਹੋਊਗਾ ਜੀ।
ਕੀ ਪਰਿਵਾਰ ਨਾਲ ਸੰਪਰਕ ਹੋ
ਉਹ ਪਰਿਵਾਰ ਨਾਲ ਹੋ ਗਿਆ ਜੀ, ਇਹਨਾਂ ਦੇ ਬੇਟੇ ਨਾਲ ਸੰਪਰਕ ਹੋ ਗਿਆ ਜੀ, ਉਹ ਚੱਲ ਪਿਆ ਲੁਧਿਆਣੇ ਤੋਂ।
ਗਿਆ? ਬੋਡੀ ਡੈਡ?
ਬੋਡੀ ਹਸਪੀਟਲ ਭੇਜਤੀ ਆ ਜੀ, ਸਿਵਲ ਫਿਲੌਰ।